ਤੁਸੀਂ ਵੀ ਆਪਣੇ ਆਸ-ਪਾਸ ਇਸ ਤਰ੍ਹਾਂ ਦੇ ਸਾਈਕੋ ਲੋਕ ਜ਼ਰੂਰ ਦੇਖੇ ਹੋਣਗੇ, ਜਿਨ੍ਹਾਂ ਨੂੰ ਲੱਗਦਾ ਹੈ ਕਿ ਉਹ ਸਭ ਤੋਂ ਜ਼ਿਆਦਾ ਬੈਸਟ ਹਨ ਤੇ ਉਹ ਆਪਣੀ ਹਰ ਗੱਲ ਨੂੰ ਉੱਪਰ ਰੱਖਦੇ ਹੋਏ ਕਿਸੇ ਹੋਰ ਦੀ ਗੱਲ ਨੂੰ ਸੁਣਨਾ ਪਸੰਦ ਨਹੀਂ ਕਰਦੇ। ਉਹ ਆਪਣੇ ਆਪ ਨੂੰ ਇੰਨਾ ਗਿਆਨੀ ਸਮਝਣ ਲੱਗ ਜਾਂਦੇ ਹਨ ਕਿ ਉਹਨਾਂ ਨੂੰ ਆਪਣੇ ਆਸ-ਪਾਸ ਬੈਠਾ ਹਰ ਵਿਅਕਤੀ ਬੇਵਕੂਫ ਦਿਖਣਾ ਸਟਾਰਟ ਹੋ ਜਾਂਦਾ ਹੈ। ਸਾਈਕੋਲੋਜੀਕਲੀ ਦੇਖਿਆ ਜਾਏ ਤਾਂ ਉਹ ਲੋਕ ਜਿਹੜੇ ਆਪਣੇ ਆਪ ਨੂੰ ਬਹੁਤ ਜ਼ਿਆਦਾ ਗਿਆਨੀ ਸਮਝਦੇ ਹਨ, ਉਹਨਾਂ ਦਾ ਗਿਆਨ ਤੇ ਸਮਝ ਸੀਮਤ ਹੁੰਦੀ ਹੈ। ਉਹਨਾਂ ਦੀ ਤੁਲਨਾ ਵਿੱਚ ਜਿਹੜੇ ਲੋਕ ਸਮਾਰਟ ਤੇ ਕਾਬਿਲ ਹੁੰਦੇ ਹਨ, ਉਹ ਆਪਣੇ ਆਪ ਤੇ ਸ਼ੱਕ ਕਰਨ ਲੱਗ ਜਾਂਦੇ ਹਨ। ਇਸ ਤੋਂ ਬਿਨਾਂ ਹੋਰ ਵੀ ਬਹੁਤ ਸਾਰੇ ਹਿਊਮਨ ਸਾਈਕੋਲੋਜੀਕਲ ਫੈਕਟ ਹਨ। ਉਹਨਾਂ ਦੇ ਵਿੱਚੋਂ ਹੈ ਕਿ ਸਾਡਾ ਜਿਹੜਾ ਨੱਕ ਹੈ, ਉਹ ਘੱਟ ਤੋਂ ਘੱਟ 50,000 ਮਹਿਕ ਨੂੰ ਯਾਦ ਰੱਖ ਸਕਦਾ ਹੈ। ਜਦੋਂ ਵੀ ਅਸੀਂ ਦੂਸਰੀ ਵਾਰ ਕਿਸੇ ਵੀ ਖੁਸ਼ਬੂ ਨੂੰ ਸੁੰਘਦੇ ਹਾਂ ਤਾਂ ਸਾਨੂੰ ਪਤਾ ਚੱਲ ਜਾਂਦਾ ਹੈ ਕਿ ਇਹ ਕਿਸ ਚੀਜ਼ ਦੀ ਮਹਿਕ ਹੈ। ਜੋ ਲੋਕ ਬਹੁਤ ਹੀ ਜ਼ਿਆਦਾ ਹੱਸਦੇ ਹਨ, ਉਹਨਾਂ ਵਿੱਚ ਦਰਦ ਨੂੰ ਸਹਿਣ ਦੀ ਸਮਰੱਥਾ ਬਹੁਤ ਹੀ ਜ਼ਿਆਦਾ ਹੁੰਦੀ ਹੈ। ਇਸ ਤੋਂ ਬਿਨਾਂ ਮਈ ਮਹੀਨੇ ਵਿੱਚ ਜਨਮੇ ਹੋਏ ਬੱਚੇ ਬਾਕੀ ਮਹੀਨਿਆਂ ਵਿੱਚ ਜਨਮੇ ਹੋਏ ਬੱਚਿਆਂ ਦੀ ਤੁਲਨਾ ਵਿੱਚ ਉਹਨਾਂ ਦਾ ਵਜ਼ਨ ਜ਼ਿਆਦਾ ਹੁੰਦਾ ਹੈ। ਤੇ ਜਦੋਂ ਵੀ ਅਸੀਂ ਕਿਸੇ ਆਪਣੇ ਖਾਸ ਨੂੰ ਯਾਦ ਕਰਦੇ ਹਾਂ, ਭਾਵੇਂ ਉਸ ਦੀਆਂ ਯਾਦਾਂ ਕਿੰਨੀਆਂ ਹੀ ਚੰਗੀਆਂ ਕਿਉਂ ਨਾ ਹੋਣ, ਅਸੀਂ ਫਿਰ ਵੀ ਆਪਣੇ ਆਪ ਹੀ ਉਦਾਸ ਹੋਣਾ ਸਟਾਰਟ ਹੋ ਜਾਂਦੇ ਹਾਂ। ਅਤੇ ਸਭ ਤੋਂ ਅਖੀਰ ਤੇ ਜੋ ਗਾਣਾ ਅਸੀਂ ਬਹੁਤ ਹੀ ਪਸੰਦ ਕਰਦੇ ਹਾਂ, ਜੇਕਰ ਅਸੀਂ ਉਸ ਨੂੰ ਅਲਾਰਮ ਉੱਤੇ ਲਗਾ ਲੈਂਦੇ ਹਾਂ ਤਾਂ ਉਹ ਗਾਣਾ ਸਾਡੀ ਹੌਲੀ-ਹੌਲੀ ਨਾਪਸੰਦ ਬਣਨਾ ਸਟਾਰਟ ਹੋ ਜਾਂਦਾ ਹੈ, ਸਾਡਾ ਉਸ ਵਿੱਚ ਇੰਟਰਸਟ ਘਟਣਾ ਸਟਾਰਟ ਹੋ ਜਾਂਦਾ ਹੈ। ਇਸ ਲਈ ਸਾਨੂੰ ਆਪਣੇ ਪਸੰਦ ਦੇ ਗਾਣੇ ਨੂੰ ਅਲਾਰਮ ਉੱਤੇ ਨਹੀਂ ਲਗਾਉਣਾ ਚਾਹੀਦਾ। ਇਸ ਤਰ੍ਹਾਂ ਦੇ ਹੋਰ ਫੈਕਟਸ ਨੂੰ ਜਾਣਨ ਦੇ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਨੂੰ ਦਬਾਓ।